ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਸ਼ਨੀਵਾਰ ਦੇ ਦਿਨ ਸਰੋਂ ਦੇ ਤੇਲ ਦਾ ਸਰੀਰ ਦੇ ਇਸ ਹਿੱਸੇ ਤੇ ਲਗਾ ਲੈਣਾ ਤਾਂ ਜਨਮਾਂ ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਤੁਹਾਡੇ ਘਰ ਵਿੱਚ ਹਮੇਸ਼ਾ ਦੇ ਲਈ ਖੁਸ਼ੀਆਂ ਦਾ ਵਾਸ ਹੋ ਜਾਵੇ। ਪਰਮਾਤਮਾ ਜੀ ਤੁਹਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਦੇਣ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਸ਼ਨੀਵਾਰ ਨੂੰ ਕਿਹਾ ਜਾਂਦਾ ਹੈ ਕਿ ਸਰੋਂ ਦੇ ਤੇਲ ਨੂੰ ਲਗਾਉਣਾ ਚਾਹੀਦਾ ਹੈ। ਇਹਦੇ ਨਾਲ ਘਰ ਵਿੱਚ ਪੈਸਾ ਹੀ ਆ ਜਾਵੇਗਾ ਤੇ ਨਾਲ ਹੀ ਤੁਹਾਡੇ ਘਰ ਵਿੱਚ ਬਰਕਤ ਵੀ ਆਵੇਗੀ। ਇਹਦੇ ਪਿੱਛੇ ਧਾਰਮਿਕ ਤੇ ਵਿਗਿਆਨਿਕ ਕਾਰਨ ਦੋਵੇਂ ਹੁੰਦੇ ਹਨ। ਆਓ ਅਸੀਂ ਜਾਣਦੇ ਹਾਂ ਜੀ। ਸਭ ਤੋਂ ਪਹਿਲਾਂ ਜੋ ਧਾਰਮਿਕ ਕੰਮ ਹਨ, ਉਹ ਉਹਨਾਂ ਦੀਆਂ ਮਾਨਤਾਵਾਂ ਦੇ ਬਾਰੇ ਗੱਲ ਕਰਦੇ ਹਾਂ। ਕਿਹਾ ਜਾਂਦਾ ਹੈ ਕਿ ਸ਼ਨੀਵਾਰ ਦੇ ਦਿਨ ਤੇਲ ਲਗਾਓ। ਸ਼ਨੀਵਾਰ ਨੂੰ ਖਾਸ ਕਿਸਮ ਦੀਆਂ ਮਾਨਤਾਵਾਂ ਦੇ ਨਾਲ ਜੋੜਿਆ ਜਾਂਦਾ ਹੈ। ਇਸ ਦਿਨ ਨੂੰ ਸਰੋਂ ਦੇ ਤੇਲ ਨਾਲ ਕਿਤੇ ਨਾ ਕਿਤੇ ਜੋੜਿਆ ਜਾਂਦਾ ਹੈ। ਇਸ ਦਿਨ ਲੋਕ ਸਰੋਂ ਦੇ ਤੇਲ ਦੀਆਂ ਵੱਖ-ਵੱਖ ਜੁਗਤਾਂ ਵੀ ਕਰਦੇ ਹਨ। ਕਹਿੰਦੇ ਹਨ ਕਿ ਸਾਨੂੰ ਇਸ ਦੇ ਨਾਲ ਫਾਇਦਾ ਹੁੰਦਾ ਹੈ। ਸ਼ਨੀਵਾਰ ਦੇ ਦਿਨ ਸਰੋਂ ਦੇ ਤੇਲ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਜੀਵਨ ਦੀਆਂ ਮੁਸ਼ਕਿਲਾਂ ਤੋਂ ਬਾਹਰ ਕੱਢਣ ਦੇ ਵਿੱਚ ਸਰੋਂ ਦਾ ਤੇਲ ਸਹਾਇਕ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਜੁਗਤੀ ਹੈ, ਜਿਹੜੀ ਆਪਾਂ ਗੱਲ ਕਰਨੀ ਹੈ, ਉਹ ਇੱਕ ਭਾਂਡੇ ਦੇ ਵਿੱਚ ਤੁਸੀਂ ਤੇਲ ਪਾ ਲੈਣਾ ਹੈ। ਕਿਹਾ ਜਾਂਦਾ ਹੈ ਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਆਪਣਾ ਜਿਹੜਾ ਘਰ ਦਾ ਮੁੱਖ ਦਰਵਾਜ਼ਾ ਹੁੰਦਾ ਹੈ, ਮੁੱਖ ਦਰਵਾਜ਼ੇ ਦੇ ਆਸੇ-ਪਾਸੇ ਇਹ ਤੇਲ ਜ਼ਰੂਰ ਚੋਣਾ ਚਾਹੀਦਾ ਹੈ, ਭਾਵ ਕਿ ਦੋਹਾਂ ਹੀ ਨੁੱਕਰਾਂ ਦੇ ਵਿੱਚ। ਹੁਣ ਇਹਦੇ ਪਿੱਛੇ ਧਾਰਮਿਕ ਕਾਰਨ ਕੀ ਹੈ? ਆਖਦੇ ਹਨ ਕਿ ਜਿੰਨੀ ਵੀ ਘਰ ਦੀ ਨੈਗੇਟਿਵ ਅਤੇ ਨਕਾਰਾਤਮਕ ਤਾਕਤਾਂ ਹੁੰਦੀਆਂ ਹਨ, ਉਹ ਸਾਰੀਆਂ ਹੀ ਇਹ ਤੇਲ ਸੋਖ ਲੈਂਦਾ ਹੈ। ਜਿਹੜੇ ਸਾਡੇ ਵੱਡੇ ਵਡੇਰੇ ਹੁੰਦੇ ਸਨ, ਉਹ ਇਹ ਕੰਮ ਜ਼ਰੂਰ ਕਰਦੇ ਸਨ। ਜਦੋਂ ਵੀ ਕੋਈ ਚੰਗਾ ਕੰਮ ਕਰਨਾ ਹੁੰਦਾ ਸੀ, ਉਹ ਕੰਮ ਕਰਨ ਤੋਂ ਪਹਿਲਾਂ ਆਪਣੇ ਮੁੱਖ ਦਰਵਾਜ਼ੇ ਦੇ ਅੱਗੇ ਤੇਲ ਚੋਂਦੇ ਸੀ। ਤੁਸੀਂ ਅੱਜ ਵੀ ਵੇਖਿਆ ਹੋਵੇਗਾ ਕਿ ਜਦੋਂ ਵੀ ਘਰ ਦੇ ਵਿੱਚ ਆਪਾਂ ਕਦੇ ਕੋਈ ਨਵੀਂ ਚੀਜ਼ ਲੈ ਕੇ ਆਉਂਦੇ ਹਾਂ, ਕੋਈ ਨਵਾਂ ਸੰਦ ਲੈ ਕੇ ਆਉਂਦੇ ਹਾਂ, ਕੋਈ ਵਾਹਨ ਲੈ ਕੇ ਆਉਂਦੇ ਹਾਂ, ਤਾਂ ਅਸੀਂ ਤੇਲ ਚੋ ਕੇ ਹੀ ਉਸ ਨੂੰ ਅੱਗੇ ਲੰਘਾਉਂਦੇ ਹਾਂ। ਕਹਿੰਦੇ ਹਨ ਕਿ ਜੋ ਵੀ ਬੁਰੀਆਂ ਬੁਲਾਵਾਂ ਹੁੰਦੀਆਂ ਹਨ, ਨਕਾਰਾਤਮਕ ਸ਼ਕਤੀਆਂ ਹੁੰਦੀਆਂ ਹਨ, ਉਹ ਘਰ ਤੋਂ ਬਾਹਰ ਹੀ ਰਹਿ ਜਾਂਦੀਆਂ ਹਨ ਤੇ ਘਰ ਦੇ ਵਿੱਚ ਸਿਰਫ ਤੇ ਸਿਰਫ ਚੰਗਾ ਹੀ ਚੰਗਾ ਹੋਵੇਗਾ, ਸ਼ੁਭ ਹੀ ਸ਼ੁਭ ਹੋਵੇਗਾ। ਇਸ ਕਰਕੇ ਕਿਹਾ ਜਾਂਦਾ ਹੈ ਕਿ ਸ਼ਨੀਵਾਰ ਆਪਣੇ ਮੁੱਖ ਦਰਵਾਜ਼ੇ ਦੇ ਆਸੇ-ਪਾਸੇ ਤੇਲ ਜ਼ਰੂਰ ਚੋ ਲੈਣਾ ਚਾਹੀਦਾ ਹੈ। ਆਪਣੇ ਜਦੋਂ ਵੀ ਮੁੱਖ ਦਰਵਾਜ਼ੇ ਦੇ ਅੱਗੇ ਤੇਲ ਚੋਂਦੇ ਹਾਂ ਤਾਂ ਇਹਦੇ ਨਾਲ ਘਰ ਦੇ ਵਿੱਚ ਬੈਕਟੀਰੀਆ ਜਿਹੜੇ ਹੁੰਦੇ ਹਨ, ਉਹ ਕਹਿ ਲਓ ਕਿ ਜਿਹੜੇ ਮਕੀੜੇ ਜਿਹੜੇ ਕੀੜੇ ਮਕੌੜੇ ਹੁੰਦੇ ਹਨ ਉਹ ਘਰ ਦੇ ਵਿੱਚ ਫਿਰ ਨਹੀਂ ਆਉਂਦੇ, ਉਹ ਉੱਥੇ ਹੀ ਬਾਹਰ ਹੀ ਰਹਿੰਦੇ ਹਨ। ਇਹ ਵਿਗਿਆਨਿਕ ਕਾਰਨ ਸੀ। ਅਗਲੀ ਗੱਲ ਕਰਦੇ ਹਾਂ ਜੀ, ਆਪਣੀ ਇੱਛਾ ਦੇ ਅਨੁਸਾਰ ਜਿੰਨਾ ਤੁਸੀਂ ਸਰ੍ਹੋਂ ਦਾ ਤੇਲ ਲੈ ਸਕਦੇ ਹੋ ਤੇਲ ਲੈ ਲਓ। ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਅੰਨ ਰਲਾ ਕੇ ਜਾਂ ਕਹਿ ਲਓ ਕਿ ਜੇ ਤੁਹਾਡੇ ਘਰ ਵਿੱਚ ਫੁਲਕੇ ਪੱਕੇ ਹਨ, ਤੁਸੀਂ ਉਸ ਨੂੰ ਰਲਾ ਲੈਣਾ ਹੈ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਕਿਸੇ ਵੀ ਜਾਨਵਰ ਨੂੰ ਖਵਾ ਦੇਣਾ ਹੈ। ਇਹਦੇ ਪਿੱਛੇ ਧਾਰਮਿਕ ਕਾਰਨ ਇਹ ਹੈ ਕਿ ਇਹਦੇ ਨਾਲ ਕਹਿੰਦੇ ਹਨ ਕਿ ਦਾਨ ਪੁੰਨ ਹੋ ਜਾਂਦਾ ਹੈ। ਇਹਦੇ ਨਾਲ ਫਿਰ ਜੋ ਵੀ ਆਪਣੇ ਦੁੱਖ ਤਕਲੀਫਾਂ ਹੁੰਦੀਆਂ ਹਨ ਉਹ ਦੂਰ ਹੋ ਜਾਂਦੀਆਂ ਹਨ। ਹੁਣ ਇਹਦੇ ਪਿੱਛੇ ਵਿਗਿਆਨਿਕ ਕਾਰਨ ਹੈ ਕਿ ਜਿਹੜਾ ਸਰ੍ਹੋਂ ਦਾ ਤੇਲ ਹੁੰਦਾ ਹੈ ਉਹਦੀ ਤਾਸੀਰ ਠੰਡੀ ਹੁੰਦੀ ਹੈ। ਜਦੋਂ ਆਟੇ ਦੇ ਵਿੱਚ ਮਿਕਸ ਕੀਤਾ ਜਾਂਦਾ ਹੈ ਤਾਂ ਇਹ ਇੱਕ ਵਾਰ ਅਸ਼ੁੱਧੀ ਦਾ ਕੰਮ ਕਰਦਾ ਹੈ। ਜਦੋਂ ਆਪਾਂ ਕਿਸੇ ਜਾਨਵਰ ਨੂੰ ਦੇਵਾਂਗੇ, ਜੋ ਵੀ ਜਾਨਵਰ ਖਾਵੇਗਾ ਉਹਦੇ ਕਈ ਤਰ੍ਹਾਂ ਦੇ ਜੋ ਵੀ ਅੰਦਰੂਨੀ ਰੋਗ ਹਨ ਉਹ ਖਤਮ ਹੋ ਜਾਣਗੇ। ਆਪਾਂ ਆਪਣੇ ਕਿਸੇ ਦੀ ਮਦਦ ਜੇਕਰ ਕਰਦੇ ਹਾਂ, ਕਿਸੇ ਦਾ ਦੁੱਖ ਰੋਗ ਬਿਮਾਰੀਆਂ ਦੂਰ ਕਰਦੇ ਹਾਂ, ਤਾਂ ਵਾਹਿਗੁਰੂ ਜੀ ਆਪਣੇ ਤੇ ਖੁਸ਼ ਹੋ ਜਾਂਦੇ ਹਨ। ਤਾਂ ਵਾਹਿਗੁਰੂ ਜੀ ਆਪਣੇ ਤੇ ਖੁਸ਼ ਹੋ ਜਾਂਦੇ ਹਨ। ਉਹ ਵੀ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖ ਦਿੰਦੇ ਹਨ। ਇਸ ਤਰ੍ਹਾਂ ਜੇ ਆਪਾਂ ਵੀ ਖਵਾਉਂਦੇ ਹਾਂ ਤਾਂ ਇਹਦੇ ਨਾਲ ਦਾਨ ਪੁੰਨ ਵੀ ਹੋ ਜਾਵੇਗਾ, ਵਾਹਿਗੁਰੂ ਜੀ ਦੀ ਮਿਹਰ ਮਿਲ ਜਾਵੇਗੀ। ਕਿਉਂਕਿ ਕੁਦਰਤ ਦਾ ਇੱਕ ਨਿਯਮ ਹੈ ਕਿ ਆਪਾਂ ਜੋ ਵੀ ਦਿੰਦੇ ਹਾਂ ਉਹ ਕਈ ਗੁਣਾ ਵੱਧ ਹੋ ਕੇ ਸਾਨੂੰ ਵਾਪਸ ਮਿਲ ਜਾਂਦਾ ਹੈ। ਜੇ ਅਸੀਂ ਸੁੱਖ ਦੇਵਾਂਗੇ ਤਾਂ ਸਾਨੂੰ ਸੁੱਖ ਹੀ ਮਿਲੇਗਾ, ਜੇ ਅਸੀਂ ਕਿਸੇ ਨੂੰ ਦੁੱਖ ਦੇਵਾਂਗੇ ਤਾਂ ਦੁੱਖ ਹੀ ਮਿਲੇਗਾ। ਇਹ ਆਪਣੇ ਤੇ ਨਿਰਭਰ ਕਰਦਾ ਹੈ ਕਿ ਕਿਵੇਂ ਦੇ ਕਰਮ ਕਰਨੇ ਹਨ, ਕਿ ਅਗਲੇ ਨੂੰ ਅਸੀਂ ਕੀ ਵੰਡਣਾ ਹੈ। ਜੇਕਰ ਅਸੀਂ ਖੁਸ਼ੀਆਂ ਵੰਡਾਂਗੇ ਤਾਂ ਸਾਨੂੰ ਖੁਸ਼ੀਆਂ ਹੀ ਮਿਲਣਗੀਆਂ। ਆਪਾਂ ਸਭ ਕੀ ਕਰਦੇ ਹਾਂ ਕਿ ਜਦੋਂ ਵੀ ਪ੍ਰਸ਼ਾਦਾ ਬਣਾਉਂਦੇ ਹਾਂ ਤਾਂ ਕੁਝ ਜ਼ਿਆਦਾ ਹੀ ਬਣਾਉਣਾ ਚਾਹੀਦਾ ਹੈ। ਜਦੋਂ ਵੀ ਕੋਈ ਲੋੜਵੰਦ ਆਵੇ ਜਾਂ ਕੋਈ ਭੁੱਖਾ ਸਾਧੂ ਸੰਤ ਜਾਂ ਕੋਈ ਵੀ ਗਰੀਬ ਜਾਂ ਕੋਈ ਜਾਨਵਰ ਆ ਜਾਵੇ, ਉਸ ਨੂੰ ਪ੍ਰਸ਼ਾਦਾ ਜ਼ਰੂਰ ਪਾਉਣਾ ਚਾਹੀਦਾ ਹੈ। ਕਿਹਾ ਜਾਂਦਾ ਹੈ ਕਿ ਸ਼ਨੀਵਾਰ ਦੇ ਦਿਨ ਸਰ੍ਹੋਂ ਦੇ ਤੇਲ ਨਾਲ ਚੋਪੜੀ ਹੋਈ ਰੋਟੀ ਜੇਕਰ ਤੁਸੀਂ ਕਿਸੇ ਨੂੰ ਖਵਾ ਦਿੰਦੇ ਹੋ, ਕਿਸੇ ਜਾਨਵਰ ਨੂੰ ਖਵਾ ਦਿੰਦੇ ਹੋ, ਤਾਂ ਤੁਹਾਡੇ ਘਰ ਵਿੱਚ ਜੋ ਵੀ ਪਰੇਸ਼ਾਨੀਆਂ ਹਨ ਉਹ ਦੂਰ ਹੋ ਜਾਣਗੀਆਂ। ਤੇ ਜੋ ਤੁਹਾਡੇ ਘਰ ਦਾ ਵਿਅਕਤੀ ਹਮੇਸ਼ਾ ਚਿੜਚਿੜਾ ਬਣਿਆ ਰਹਿੰਦਾ ਹੈ, ਜਿਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਬਿਨਾਂ ਹੀ ਗੱਲ ਤੋਂ ਗੁੱਸੇ ਰਹਿੰਦਾ ਹੈ, ਉਹਦੇ ਅੰਦਰ ਦਾ ਉਤਾਵਲਾਪਨ ਵੀ ਖਤਮ ਹੋ ਜਾਵੇਗਾ। ਜੇਕਰ ਉਹ ਕਿਸੇ ਨਾਲ ਲੜਾਈ ਝਗੜਾ ਕਰਦਾ ਹੀ ਰਹਿੰਦਾ ਹੈ, ਘਰ ਦਾ ਜਵਾਕ ਬੜੀ ਜਿੱਦ ਕਰਦਾ ਹੈ, ਬਿਨਾਂ ਗੱਲ ਤੇ ਰੋਂਦਾ ਹੈ, ਉਹਦੇ ਉੱਤੋਂ ਇਹ ਰੋਟੀ ਵਾਰ ਕੇ ਕਿਸੇ ਜਾਨਵਰ ਨੂੰ ਜ਼ਰੂਰ ਖਵਾਓ। ਇਸ ਤਰ੍ਹਾਂ ਕਰਨ ਨਾਲ ਕੀ ਹੁੰਦਾ ਹੈ ਕਿ ਜੋ ਬੱਚਾ ਹੁੰਦਾ ਹੈ ਘਰ ਦਾ ਕੋਈ ਵੀ ਜੀ, ਉਸ ਦਾ ਚਿੜਚਿੜਾਪਨ ਦੂਰ ਹੋ ਜਾਂਦਾ ਹੈ। ਜਦੋਂ ਆਪਾਂ ਕਹਿ ਲਈਏ ਕਿ ਆਪਣੇ ਜਿਹੜੇ ਸਿਆਣੇ ਹਨ, ਆਪਣੇ ਵੱਡੇ ਵਡੇਰੇ ਸੀ, ਉਹ ਲੰਮੇ ਸਮੇਂ ਤੋਂ ਇੱਦਾਂ ਹੀ ਕਰਦੇ ਸਨ। ਹੁਣ ਇਸ ਦੇ ਪਿੱਛੇ ਧਾਰਨਾ ਕੀ ਹੈ? ਕਿਉਂਕਿ ਉਹਨਾਂ ਨੇ ਬਣਾਈ ਸੀ ਕਿ ਇਹ ਉਹੀ ਜਾਣਦੇ ਹਨ।
ਅਗਲੀ ਗੱਲ ਉਹ ਕਹਿੰਦੇ ਹਨ ਕਿ ਇਸ ਦਿਨ ਆਪਣੇ ਵਾਲਾਂ ਦੇ ਵਿੱਚ ਸਰੋਂ ਦਾ ਤੇਲ ਜ਼ਰੂਰ ਲਗਾਉਣਾ ਚਾਹੀਦਾ ਹੈ। ਇਹਦੇ ਨਾਲ ਬਹੁਤ ਹੀ ਕੁਝ ਸ਼ੁਭ ਹੋ ਜਾਂਦਾ ਹੈ। ਇਹ ਤਾਂ ਧਾਰਮਿਕ ਕਾਰਨ ਹੋਏ ਕਹਿੰਦੇ ਹਨ ਕਿ ਬੜਾ ਚੰਗਾ ਹੋਵੇਗਾ ਤੁਹਾਡੇ ਨਾਲ। ਹੁਣ ਇਹਦੇ ਪਿੱਛੇ ਵਿਗਿਆਨਿਕ ਕਾਰਨ ਕੀ ਹਨ? ਆਪਣੇ ਜਿਹੜੇ ਵੱਡੇ ਵਡੇਰੇ ਸਨ, ਉਹਨਾਂ ਦੇ ਸਿਰ ਨਹੀਂ ਦੁਖਦੇ ਸਨ। ਕਹਿ ਲਓ ਕਿ ਉਹਨਾਂ ਦੇ ਵਾਲ ਬੜੀ ਛੇਤੀ ਚਿੱਟੇ ਵੀ ਨਹੀਂ ਸਨ ਹੁੰਦੇ ਤੇ ਮਜ਼ਬੂਤ ਵੀ ਹੁੰਦੇ ਸਨ। ਆਪਾਂ ਜਿਵੇਂ ਆਖਦੇ ਹਾਂ ਕਿ ਸਾਡਾ ਸਿਰ ਦੁਖਦਾ ਹੈ, ਵਾਲ ਚਿੱਟੇ ਹੋ ਗਏ ਹਨ, ਉਮਰ ਵੱਡੀ ਹੋ ਗਈ ਹੈ, ਜਾਂ ਕਹਿ ਲਈਏ ਕਿ ਵਾਲ ਝੜਦੇ ਹਨ। ਕਈ ਤਰ੍ਹਾਂ ਦੀਆਂ ਆਪਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੋਈ ਕਹਿੰਦਾ ਹੈ ਕਿ ਮੈਨੂੰ ਮਾਈਗ੍ਰੇਨ ਹੋ ਗਿਆ ਹੈ, ਕੋਈ ਆਖਦਾ ਹੈ ਉਸ ਦਾ ਸਿਰ ਦੁਖਦਾ ਹੈ। ਇੱਦਾਂ ਹੀ ਵੱਖ-ਵੱਖ ਤਰ੍ਹਾਂ ਦੇ ਆਪਾਂ ਰੋਗ ਦੱਸਦੇ ਹਾਂ, ਸਾਨੂੰ ਰੋਗ ਲੱਗੇ ਹੋਏ ਹਨ। ਜੇਕਰ ਆਪਾਂ ਹਫ਼ਤੇ ਦੇ ਵਿੱਚ ਇੱਕ ਵਾਰ ਆਪਣੇ ਸਿਰ ਦੇ ਵਿੱਚ ਸਰੋਂ ਦਾ ਤੇਲ ਲਗਾਉਂਦੇ ਹਾਂ ਤਾਂ ਜਿਵੇਂ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋ ਜਾਂਦੇ ਹਨ, ਉਹ ਨਹੀਂ ਹੋਣਗੇ। ਸਾਡੀਆਂ ਕਈ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਕਰਨਾ ਕੀ ਹੈ ਕਿ ਹਲਕਾ ਹਲਕਾ ਆਪਣੇ ਸਿਰ ਦੇ ਵਿੱਚ ਇਹ ਤੇਲ ਲਗਾਉਣਾ ਹੈ। ਇਹਦੇ ਨਾਲ ਜਿੰਨੇ ਵੀ ਤੁਹਾਡੇ ਸਿਰ ਸੰਬੰਧੀ ਰੋਗ ਹਨ, ਸਾਰੇ ਠੀਕ ਹੋ ਜਾਣਗੇ ਤੇ ਸਿਰ ਨੂੰ ਵੀ ਬੜਾ ਹੀ ਆਰਾਮ ਮਿਲੇਗਾ, ਬੜਾ ਜ਼ਿਆਦਾ। ਜੇਕਰ ਕਿਸੇ ਨੂੰ ਮਾਈਗ੍ਰੇਨ ਹੈ ਜਾਂ ਕਿਸੇ ਦਾ ਵੀ ਸਰਵਾਈਕਲ ਪ੍ਰੋਬਲਮ ਹੈ ਤਾਂ ਕੁਝ ਕੁ ਦਿਨਾਂ ਵਿੱਚ ਇਹ ਪ੍ਰੋਬਲਮ ਤੁਹਾਡੀ ਠੀਕ ਹੋ ਜਾਵੇਗੀ। ਆਪਣੇ ਵੱਡੇ ਵਡੇਰੇ ਉਸ ਸਮੇਂ ਡਾਕਟਰ ਦੇ ਕੋਲ ਨਹੀਂ ਸਨ ਜਾਂਦੇ, ਉਹ ਕਰਦੇ ਇਹੀ ਇਲਾਜ ਸਨ ਜਿਸ ਦੇ ਨਾਲ ਉਹ ਨਿਰੋਗ ਵੀ ਰਹਿੰਦੇ ਸਨ। ਪਰ ਆਪਾਂ ਇਹਨਾਂ ਚੀਜ਼ਾਂ ਤੋਂ ਕੋਹਾਂ ਦੂਰ ਹੋ ਚੁੱਕੇ ਹਾਂ। ਸਿਰ ਦੇ ਨੇੜੇ ਤੇਲ ਨੂੰ ਤਾਂ ਆਉਣ ਹੀ ਨਹੀਂ ਦਿੰਦੇ। ਫਿਰ ਕਹਿੰਦੇ ਹਾਂ ਕਿ ਸਿਰ ਦੁਖਦਾ ਹੈ, ਬੁਢਾਪਾ ਆ ਗਿਆ ਹੈ, ਵਾਲ ਚਿੱਟੇ ਹੋ ਗਏ ਹਨ। ਆਪਾਂ ਤੇਲ ਲਗਾਉਣਾ ਬਿਲਕੁਲ ਵੀ ਛੱਡ ਦਿੱਤਾ ਹੈ। ਆਪਣੇ ਜਵਾਕਾਂ ਨੂੰ ਵੀ ਅਸੀਂ ਤੇਲ ਨਹੀਂ ਲਗਾਉਂਦੇ। ਇਸ ਕਰਕੇ ਹਫ਼ਤੇ ਦਾ ਇੱਕ ਵਾਰ ਸਰੋਂ ਦਾ ਤੇਲ ਜ਼ਰੂਰ ਲਗਾਇਆ ਕਰੋ। ਅਗਲੀ ਚੀਜ਼ ਜੋ ਆਖਦੇ ਹਨ ਕਿ ਜੇਕਰ ਤੁਹਾਡੇ ਕੋਲ ਸੰਭਵ ਹੋ ਸਕੇ ਤਾਂ ਤੁਸੀਂ ਰਾਤ ਦੇ ਸਮੇਂ ਆਪਣੀ ਧੁੰਨੀ ਦੇ ਵਿੱਚ ਤੇਲ ਲਗਾ ਕੇ ਸੋਇਆ ਕਰੋ। ਅਜਿਹਾ ਕਰਨ ਨਾਲ ਆਖਦੇ ਹਨ ਕਿ ਭਾਗ ਖੁੱਲ੍ਹ ਜਾਂਦੇ ਹਨ, ਜੀਵਨ ਦੀਆਂ ਮੁਸ਼ਕਿਲਾਂ ਘਟ ਜਾਂਦੀਆਂ ਹਨ। ਇਹ ਤਾਂ ਸੀ ਧਾਰਮਿਕ ਕਾਰਨ ਜੋ ਵੱਖ-ਵੱਖ ਮਾਨਤਾਵਾਂ ਹਨ। ਹੁਣ ਇਹਦੇ ਪਿੱਛੇ ਵਿਗਿਆਨਿਕ ਕਾਰਨ ਕੀ ਆਖਦਾ ਹੈ? ਇਹ ਤਾਂ ਆਪਾਂ ਸਭ ਜਾਣਦੇ ਹਾਂ ਕਿ ਧੁੰਨੀ ਦੇ ਵਿੱਚ ਤੇਲ ਲਗਾਉਣ ਨਾਲ ਪੂਰੇ ਸਰੀਰ ਦੀ ਜੋ ਵੀ ਖੁਸ਼ਕੀ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ। ਕਈਆਂ ਦੇ ਸਿਰ ਦੇ ਵਿੱਚ ਖੁਸ਼ਕੀ ਹੁੰਦੀ ਹੈ ਜਾਂ ਕਈਆਂ ਦੇ ਸਿਰ ਵਿੱਚ ਰਹਿੰਦੀ ਹੈ, ਫਿਰ ਉਹ ਸਿਰਫ ਇਸ ਤਰ੍ਹਾਂ ਕਰ ਲੈਣ, ਠੀਕ ਹੋ ਜਾਵੇਗੀ। ਕਈਆਂ ਨਾਲ ਕੀ ਹੁੰਦਾ ਹੈ ਕਿ ਉਹਨਾਂ ਦੇ ਬੁੱਲ ਹਮੇਸ਼ਾ ਫਟੇ ਰਹਿੰਦੇ ਹਨ, ਉਹ ਵੀ ਧੁੰਨੀ ਦੇ ਵਿੱਚ ਤੇਲ ਲਗਾਉਣ ਤੇ ਉਹਨਾਂ ਦੀ ਸਿਹਤ ਠੀਕ ਹੋ ਜਾਵੇਗੀ। ਜਦੋਂ ਆਪਾਂ ਤੇਲ ਲਗਾਉਂਦੇ ਹਾਂ, ਕਿਉਂਕਿ ਇਹ ਮਾਰਗ ਹੁੰਦਾ ਹੈ, ਕੇਂਦਰ ਬਿੰਦੂ ਹੁੰਦਾ ਹੈ ਇਹ ਅੰਗ, ਇਹਦੇ ਤੋਂ ਪੂਰੇ ਸਰੀਰ ਨੂੰ ਤਾਕਤ ਮਿਲਦੀ ਹੈ। ਜੇਕਰ ਆਪਾਂ ਆਪਣੀ ਧੁੰਨੀ 'ਚ ਤੇਲ ਲਗਾਉਂਦੇ ਹਾਂ, ਥੋੜ੍ਹਾ ਜਿਹਾ ਵੀ ਲਗਾਉਂਦੇ ਹਾਂ, ਤਾਂ ਇਸ ਦੇ ਨਾਲ ਪੂਰੇ ਸਰੀਰ ਨੂੰ ਊਰਜਾ ਮਿਲ ਜਾਵੇਗੀ। ਪੂਰਾ ਸਰੀਰ ਹੀ ਇਸ ਦੇ ਨਾਲ ਠੀਕ ਹੋ ਜਾਵੇਗਾ, ਵੱਖ-ਵੱਖ ਥਾਵਾਂ ਤੇ ਪਹੁੰਚ ਜਾਵੇਗਾ ਤੇ ਅਸ਼ੁੱਧੀ ਵਾਂਗ ਇਹ ਸਾਬਿਤ ਹੋ ਜਾਵੇਗਾ। ਜਿਸ ਤਰ੍ਹਾਂ ਦੀ ਵੀ ਦਿੱਕਤ ਹੋਵੇਗੀ, ਉਹ ਦੂਰ ਕਰਦਾ ਹੈ। ਹਮੇਸ਼ਾ ਯਾਦ ਰੱਖੋ ਕਿ ਤੁਹਾਡੇ ਘਰ ਪਰਿਵਾਰ ਦੇ ਲੋਕ ਜਿਹੜੇ ਆਪਣਾ ਸਰੀਰ ਠੀਕ ਕਰਨ ਬਾਰੇ ਸੋਚ ਰਹੇ ਹਨ, ਤਾਂ ਸਰੋਂ ਦੇ ਤੇਲ ਦਾ ਇਸਤੇਮਾਲ ਜ਼ਰੂਰ ਕਰਨ, ਸਿਰ ਉੱਤੇ ਵੀ ਲਗਾਇਆ ਕਰੋ। ਇਹਦੇ ਨਾਲ ਤੁਹਾਨੂੰ ਕਈ ਤਰ੍ਹਾਂ ਦੇ ਰੋਗਾਂ ਤੋਂ ਮੁਕਤੀ ਮਿਲ ਸਕਦੀ ਹੈ। ਅਗਲੀ ਗੱਲ ਉਹ ਆਖਦੇ ਹਨ ਕਿ ਜਿਹੜੇ ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ, ਉਹ ਸਰੋਂ ਦੇ ਤੇਲ ਨਾਲ ਵੀ ਜਗਾ ਲੈਣੀ ਚਾਹੀਦੀ ਹੈ। ਇੱਦਾਂ ਕਰਨ ਨਾਲ ਸਾਡੇ ਘਰ ਦਾ ਜਿਹੜਾ ਵਾਤਾਵਰਣ ਹੈ, ਉਹ ਸ਼ੁੱਧ ਰਹਿੰਦਾ ਹੈ। ਆਸਾ ਪਾਸਾ ਸ਼ੁੱਧ ਹੋ ਜਾਵੇਗਾ, ਸਾਫ਼ ਹੋ ਜਾਵੇਗਾ। ਜੀਵਾਂ ਦੇ ਜਿੰਨੇ ਵੀ ਰੋਗ ਪਨਪਦੇ ਹਨ, ਉਹ ਦੂਰ ਹੋ ਜਾਣਗੇ। ਵਾਤਾਵਰਣ ਬਿਲਕੁਲ ਸਾਫ਼ ਹੋ ਜਾਵੇਗਾ। ਆਪਣੇ ਫੇਫੜੇ ਵੀ ਠੀਕ ਰਹਿਣਗੇ, ਸਾਫ਼ ਆਕਸੀਜਨ ਮਿਲੇਗੀ। ਜਿਹੜੇ ਮਨੁੱਖ ਨੂੰ ਦਿਲ ਸੰਬੰਧੀ ਕੋਈ ਵੀ ਪਰੇਸ਼ਾਨੀ ਹੈ, ਫੇਫੜਿਆਂ ਸੰਬੰਧੀ ਰੋਗ ਹੈ, ਉਹ ਵੀ ਦੂਰ ਹੋ ਜਾਵੇਗਾ। ਆਪਾਂ ਧਾਰਮਿਕ ਕਾਰਨਾਂ ਨੂੰ ਸੰਗਤ ਜੀ ਛੇਤੀ ਮੰਨ ਲੈਂਦੇ ਹਾਂ, ਇਸ ਲਈ ਹਰੇਕ ਜੋ ਵਿਗਿਆਨਿਕ ਤਰੀਕਾ ਹੁੰਦਾ ਹੈ, ਉਸ ਨੂੰ ਧਰਮ ਦੇ ਨਾਲ ਜੋੜ ਦਿੱਤਾ ਜਾਂਦਾ ਹੈ, ਜਿਸ ਦੇ ਕਾਰਨ ਮਨੁੱਖ ਨੂੰ ਛੇਤੀ ਅਸਰ ਕਰਨਾ ਹੀ ਪੈਂਦਾ ਹੈ ਤੇ ਉਹ ਆਪਣੀ ਜ਼ਿੰਦਗੀ ਵਿੱਚ ਇਹਨਾਂ ਕੰਮਾਂ ਨੂੰ ਲੈ ਆਉਂਦਾ ਹੈ। ਫਿਰ ਆਖਦੇ ਹਨ ਕਿ ਉਹ ਸੌਖਾ ਹੋ ਜਾਂਦਾ ਹੈ, ਉਸਦੇ ਸਾਰੇ ਦੁੱਖ ਰੋਗ ਦੂਰ ਹੋ ਜਾਂਦੇ ਹਨ। ਤੇ ਸਾਧ ਸੰਗਤ ਜੀ, ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਸਰੋਂ ਦੇ ਤੇਲ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਵੱਡਾ ਬਦਲਾਵ ਹੋ ਜਾਵੇ, ਗਰੀਬੀ ਦੂਰ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।